ਪਾਕਿਸਤਾਨ ਦਾ ਬਾਰਡਰ ਹੈ, ਉੱਥੇ ਇੰਨੀ ਸਖਤਾਈ ਨਹੀਂ। ਇਹ ਤਾਂ ਆਮ ਆਪਦੇ ਪੰਜਾਬ ਦੇ, ਇੰਡੀਆ ਦੇ, ਅਸੀਂ ਵੀ ਨਾਗਰਿਕ ਹਾਂ ਉਸੇ ਦਿੱਲੀ 'ਚ ਰਹਿਣ ਵਾਲੇ। ਮਤਲਬ ਇਹਨਾਂ ਨੇ ਇੰਨਾ ਘਾਣ ਕਰ ਰੱਖਿਆ, ਪਾਕਿਸਤਾਨ ਨੂੰ ਵੀ ਮਾੜਾ ਹਾਲ ਕਰ ਰੱਖਿਆ। ਇੰਨੀਆਂ ਗੋਲੀਆਂ, ਦੋ ਘੰਟੇ ਹੋ ਗਏ ਫਾਇਰਿੰਗ ਹੁੰਦੀ ਨੂੰ, ਅੱਥਰੂ ਗੈਸ ਦੇ ਗੋਲੇ, ਦੂਜੇ ਗੋਲੇ। ਮੈਨੂੰ ਲੱਗਦਾ ਐਂਬੂਲੈਂਸ ਇੱਕ ਇੱਕ ਮਿੰਟ ਬਾਅਦ ਜਾ ਰਹੀ ਸੀ ਭਰ ਕੇ ਕਿਸਾਨਾਂ ਦੀ। ਜਿਹੜੇ ਕਿਸਾਨਾਂ ਸੱਟਾਂ ਵੱਜੀਆਂ ਨੇ, ਇਹ ਨਹੀਂ ਪਤਾ ਕਿੰਨੀਆਂ ਕੁ ਵੱਜੀਆਂ, ਦੇਖਿਆ ਨਹੀਂ ਗਿਆ। ਮੰਨ ਕੇ ਚੱਲ ਇੰਨੇ ਫੱਟੜ ਹੋ ਗਏ। ਇਹਦਾ ਪਤਾ ਸਰਕਾਰਾਂ ਕੀ ਕਰ ਰਹੀਆਂ ਨੇ, ਇਹ ਤਾਂ ਅਸੀਂ ਦੇਖੀ ਨਹੀਂ ਹੈਗਾ। ਇਹ ਤਾਂ ਬਹੁਤ ਮਤਲਬ ਗਲਤ ਕਰ
ਮੁੰਡਿਆਂ ਨੂੰ ਬੋਰੀਆਂ 'ਚ ਪਾ ਕੇ ਲੈ ਕੇ ਗਏ ਨੇ ਬਾਈ, ਗਿਆਰਾਂ ਮੁੰਡਿਆਂ ਨੂੰ ਬੋਰੀਆਂ 'ਚ ਪਾ ਕੇ ਲੈ ਕੇ ਗਏ ਨੇ ਵੀਰ।
ਕੁੱਟੇ ਬਹੁਤ ਬਾਈ ਆ, ਲੱਤਾਂ ਭੰਨ
ਕੁੱਟ ਕੇ ਬੋਰੀਆਂ ਦੇ ਵਿੱਚ ਪਾ ਕੇ ਫੇਰ ਉਧਰ ਚੱਕ ਕੇ ਲੈ ਗਏ ਬੋਰੀ ਦੇ ਵਿੱਚ ਪਾ ਕੇ।
ਅੱਛਾ, ਉਹ ਕਹਿ ਸੁਣ ਜਾ ਰਿਹਾ ਕਿ ਦਿਖਾ ਵੀ ਰਹੇ ਨੇ ਕਿ ਆਹ ਲੈ ਕੇ ਚੱਲੇ ਆ।
ਹਾਂ ਹਾਂ ਨਾ, ਪਹਿਲਾਂ ਕੁੱਟਿਆ, ਕੁੱਟ ਕੇ ਫੇਰ ਉਹਨਾਂ ਨੂੰ ਬੋਰੀ 'ਚ ਪਾ ਕੇ ਫੇਰ ਲੈ ਕੇ ਗਏ ਨੇ।
ਇਹਨਾਂ ਬਾਈ ਅਸੀਂ ਸ਼ਾਂਤਮਈ ਖੜੇ ਆ ਨਾ, ਉਹਨਾਂ ਨੇ ਹੱਥ ਮਾਰੇ ਆ, ਆ ਜਾਓ ਆਂਦੇ, ਆ ਜਾਓ ਆਂਦੇ। ਫੇਰ ਹੁਣ ਸ਼ਾਂਤਮਈ ਚੱਲੀ ਜਾਂਦੇ ਆ ਯਾਰ ਅਸੀਂ ਜਮਾਂ ਸ਼ਾਂਤਮਈ, ਕੋਈ ਉਹ ਨਹੀਂ ਕੀਤਾ ਸੀਗਾ। ਪਹਿਲਾਂ ਇਹਨਾਂ ਨੇ ਸ਼ੁਰੂਆਤ ਕੀਤੀ ਆ, ਸਿੱਧੇ ਬੰਬ ਸਿੱਟੇ ਬਾਈ ਸਿੱਧੇ ਉੱਤੇ ਯਾਰ। ਇੰਨਾ ਧੱਕਾ ਕਰੀ ਜਾਂਦੇ ਮੋਦੀ ਸਰਕਾਰ, ਇੰਨਾ ਧੱਕਾ ਹੈ ਬਾਈ ਯਾਰ।
ਕੋਈ ਨਹੀਂ ਤੁਹਾਨੂੰ ਕਿਤੇ ਕੋਈ ਕਹਿੰਦੇ ਆਪਾਂ ਸ਼ਾਂਤੀ।
ਆਰਐਸਐਸ ਵਾਲੇ ਆ ਉਹ,
ਜਿਨ੍ਹਾਂ ਦਾ ਭਾਈ ਫਿਰਦੇ ਨੇ, ਕਿਹੜੀ ਆਰਮੀ ਜਿਹੜੀ ਜੀਨ ਪਾ ਕੇ
ਆਰਐਸਐਸ ਵਾਲੇ ਉਹ ਸਾਰੇ।
ਜੈ ਸ਼੍ਰੀ ਰਾਮ ਦੇ।
ਭਾਈ ਆ ਸਟੂਲ ਚ ਪਲਾਸ ਹੈਗਾ ਕਿ ਉਹ ਪਲਾਸ ਲਿਓ।
ਇਹ ਇੱਕੋ ਹੀ ਲਾਈਨ ਦੇ ਵਿੱਚ ਜਿੰਨੇ ਵੀ ਟਰੈਕਟਰ ਸੀ, ਉਹਨਾਂ ਦੀ ਜਿਹੜੀ ਭੰਨਤੋੜ ਹੈ ਉਹ ਕੀਤੀ ਗਈ ਹੈ ਤੇ
ਇੱਕ ਮਿੰਟ ਬਾਈ, ਪਿੱਛੇ ਬੜਾ ਧੱਕਾ ਕਰ।
ਹੁਣ ਮੋਦੀ ਦਾ ਢਿੱਡ ਗੋਲੀ ਮਾਰੀ ਨਹੀਂ ਭਰਦਾ ਤਾਂ ਉਹਨੂੰ ਹੋਰ ਮਾਰ ਲਾ, ਰੱਜ ਲਾ ਤੂੰ ਮਾਰ ਮਾਰ।
ਹਾਂ, ਲੱਗੀ ਹੈ ਬਾਰਾਂ ਬੋਰ ਦੀ।
ਪਰ ਇਹ ਖਤਮ ਨਹੀਂ ਹੁੰਦੇ।
ਯਾਰ ਡੁੱਬੋ ਨਾ ਕੀ ਮਰਲਾ।
ਪਾਕਿਸਤਾਨ ਦੇ ਉੱਤੇ ਜਿਹੜਾ ਬਾਰਡਰ ਆ, ਉੱਥੇ ਇਹੋ ਜਿਹਾ ਮਾਹੌਲ ਦੇਖਣ ਨੂੰ ਮਿਲਦਾ?
ਦੇਖੋ ਜੀ, ਜਿਹੜਾ ਪਾਕਿਸਤਾਨ ਦਾ ਬਾਰਡਰ ਹੈ, ਉੱਥੇ ਇੰਨੀ ਸਖਤਾਈ ਨਹੀਂ। ਇਹ ਤਾਂ ਆਮ ਆਪਦੇ ਪੰਜਾਬ ਦੇ, ਇੰਡੀਆ ਦੇ, ਅਸੀਂ ਵੀ ਨਾਗਰਿਕ ਹਾਂ, ਉਸੇ ਦਿੱਲੀ 'ਚ ਰਹਿਣ ਵਾਲੇ। ਮਤਲਬ ਇਹਨਾਂ ਨੇ ਇੰਨਾ ਘਾਣ ਕਰ ਰੱਖਿਆ, ਪਾਕਿਸਤਾਨ ਨੂੰ ਵੀ ਮਾੜਾ ਹਾਲ ਕਰ ਰੱਖਿਆ। ਇੰਨੀਆਂ ਗੋਲੀਆਂ, ਦੋ ਘੰਟੇ ਹੋ ਗਏ ਫਾਇਰਿੰਗ ਹੁੰਦੀ ਨੂੰ, ਅੱਥਰੂ ਗੈਸ ਦੇ ਗੋਲੇ, ਦੂਜੇ ਗੋਲੇ। ਮੈਨੂੰ ਲੱਗਦਾ ਐਂਬੂਲੈਂਸ ਇੱਕ ਇੱਕ ਮਿੰਟ ਬਾਅਦ ਜਾ ਰਹੀ ਸੀ ਭਰ ਕੇ ਕਿਸਾਨਾਂ ਦੀ। ਜਿਹੜੇ ਕਿਸਾਨਾਂ ਸੱਟਾਂ ਵੱਜੀਆਂ ਨੇ, ਇਹ ਨਹੀਂ ਪਤਾ ਕਿੰਨੀਆਂ ਕੁ ਵੱਜੀਆਂ, ਦੇਖਿਆ ਨਹੀਂ ਗਿਆ। ਮੰਨ ਕੇ ਚੱਲ ਇੰਨੇ ਫੱਟੜ ਹੋ ਗਏ, ਇਹਦਾ ਪਤਾ ਸਰਕਾਰਾਂ ਕੀ ਕਰ ਰਹੀਆਂ ਨੇ, ਇਹ ਤਾਂ ਅਸੀਂ ਦੇਖੀ ਨਹੀਂ ਹੈਗਾ। ਇਹ ਤਾਂ ਬਹੁਤ ਮਤਲਬ ਗਲਤ
ਇੱਕ ਪਾਸੇ ਤਾਂ ਅ, ਮੀਟਿੰਗਾਂ ਦਾ ਦੌਰ ਚਲਾ ਰੱਖਿਆ ਕਿ ਮੀਟਿੰਗ ਕਰੋ, ਸਾਡੇ ਨਾਲ ਟੇਬਲ ਟਾਕ ਕਰੋ, ਤੇ ਦੂਜੇ ਪਾਸੇ ਆ ਉੱਤੇ
ਬਹੁਤ ਜ਼ਿਆਦਾ ਅਤਿਆਚਾਰ ਆ ਬਾਈ ਜੀ। ਦੇਖੋ, ਇੱਥੇ ਹੁਣ ਹਜ਼ਾਰਾਂ ਦੇ ਹਿਸਾਬ ਨਾਲ ਕਿਸਾਨ ਆਏ ਹੋਏ ਤੇ ਦੇਖੋ, ਇਹ ਥੋੜੀ ਆ ਵੀ ਉਹਨਾਂ ਨੇ ਸਿੱਧੀਆਂ ਗੋਲੀਆਂ ਮਾਰਨੀਆਂ। ਚਲੋ ਅੱਥਰੂ ਗੈਸ ਦੇ ਗੋਲੇ ਨੇ, ਉਹਦਾ ਟਰੈਕਟਰ ਪਰ ਦਾ ਤਿੰਨ ਚਾਰ ਮੁੰਡੇ ਨੂੰ ਚੱਕ ਕੇ ਵੀ ਲੈ ਗਏ ਉੱਧਰ।
ਗਿਆਰਾਂ ਮੁੰਡਿਆਂ ਨੂੰ ਬੋਰੀਆਂ 'ਚ ਪਾ ਕੇ ਲੈ ਕੇ ਗਏ ਨੇ ਬਾਈ।
ਜਿਹੜੇ ਲੈ ਕੇ ਉੱਧਰਲੇ ਪਾਸੇ।
ਗਿਆਰਾਂ ਮੁੰਡਿਆਂ ਨੂੰ ਬੋਰੀਆਂ 'ਚ ਪਾ ਕੇ ਲੈ ਕੇ ਗਏ ਨੇ ਵੀਰ।
ਕੁੱਟੇ ਬਹੁਤ ਬਾਈ ਆ, ਲੱਤਾਂ ਭੰਨ
ਕੁੱਟ ਕੇ ਬੋਰੀਆਂ ਦੇ ਵਿੱਚ ਪਾ ਕੇ ਫੇਰ ਉਧਰ ਚੱਕ ਕੇ ਲੈ ਗਏ ਬੋਰੀ ਦੇ ਵਿੱਚ ਪਾ ਕੇ।
ਅੱਛਾ, ਉਹ ਕਹਿ ਸੁਣ ਚ ਆ ਰਿਹਾ ਕਿ ਦਿਖਾ ਵੀ ਰਹੇ ਨੇ ਕਿ ਆਹ ਲੈ ਕੇ ਚੱਲੇ ਆ।
ਹਾਂ ਹਾਂ ਨਾ, ਪਹਿਲਾਂ ਕੁੱਟਿਆ, ਕੁੱਟ ਕੇ ਫੇਰ ਉਹਨਾਂ ਨੂੰ ਬੋਰੀ 'ਚ ਪਾ ਕੇ ਫੇਰ ਲੈ ਕੇ ਗਏ ਨੇ।
ਇਹਨਾਂ ਬਾਈ ਅਸੀਂ ਸ਼ਾਂਤਮਈ ਖੜੇ ਆ ਨਾ, ਉਹਨਾਂ ਨੇ ਹੱਥ ਮਾਰੇ ਆ, ਆਜੋ ਆਂਦੇ, ਆਜੋ ਆਂਦੇ, ਫੇਰ ਹੁਣ ਸ਼ਾਂਤਮਈ ਚੱਲੀ ਜਾਂਦੇ ਆ ਯਾਰ ਅਸੀਂ ਜਮਾਂ ਸ਼ਾਂਤਮਈ, ਕੋਈ ਉਹ ਨਹੀਂ ਕੀਤਾ ਸੀਗਾ। ਪਹਿਲਾਂ ਇਹਨਾਂ ਨੇ ਸ਼ੁਰੂਆਤ ਕੀਤੀ ਆ, ਸਿੱਧੇ ਬੰਬ ਸਿੱਟੇ ਬਾਈ ਸਿੱਧੇ ਉੱਤੇ ਯਾਰ। ਇੰਨਾ ਧੱਕਾ ਕਰੀ ਜਾਂਦੇ ਮੋਦੀ ਸਰਕਾਰ, ਇੰਨਾ ਧੱਕਾ ਹੈ ਬਾਈ ਯਾਰ।
ਸਾਡੇ ਲੋਕਾਂ ਨੂੰ ਕਹਿਣਾ, ਸਾਡੇ ਭਾਈਆਂ ਨੂੰ ਕਹਿਣਾ ਵੀ ਅਸੀਂ ਪੈਸਾ ਖਰਾਬ ਨਾ ਕਰੋ। ਸਾਨੂੰ ਅਸੀਂ ਮੰਗਦੇ ਹਾਂ ਸਰਕਾਰਾਂ ਤੋਂ, ਪਹਿਲਾਂ ਵੋਟਾਂ ਪਾਉਂਦੇ ਹਾਂ, ਫਿਰ ਇਹਨਾਂ ਤੋਂ ਮੰਗਦੇ ਹਾਂ। ਸਫੀਦਾ ਸਾਨੂੰ ਨਹੀਂ ਦਿੰਦੇ, ਬਿਲਕੁਲ ਨਹੀਂ ਦਿੰਦੇ। ਸਾਡੇ ਅਸੀਂ ਕਹਿੰਦੇ ਹਾਂ ਵੀ ਅੰਨ ਤੇ ਪੈਸਾ ਅਸੀਂ ਖਰਾਬ ਕਰਦੇ ਹਾਂ, ਪਿੰਡਾਂ ਦੇ ਗੇਟ ਬਣਾਉਂਦੇ ਹਾਂ, ਅਸੀਂ ਬੜੇ ਬੜੇ ਲੱਛਣ ਕਰਦੇ ਹਾਂ। ਅਸੀਂ ਇਹ ਆਪਣੇ ਸਾਡੇ ਪਿੰਡਾਂ ਦੇ ਸਕੂਲਾਂ ਦੇ ਉੱਤੇ ਕਿਉਂ ਨਹੀਂ ਲਾਉਂਦੇ? ਅਸੀਂ ਕਹਿੰਦੇ ਆਰ ਐਸ ਐਸ ਵੜ ਗਈ, ਦੋਸਤ ਦੇ ਨੇ ਖੜੇ, ਆਰ ਐਸ ਐਸ ਕਿਉਂ ਬੜੀ ਬਾੜੀ ਕਿਨੇ ਤੁਸੀਂ ਨੇ ਬਾੜੀ ਹੈ ਵੀਰ ਜੀ? ਆਪਣੇ ਬੱਚਿਆਂ ਨੂੰ ਪੜ੍ਹਾ ਕੇ ਆਪਣੇ ਬੱਚਿਆਂ ਦੇ ਸਕੂਲਾਂ ਦੇ ਵਿੱਚ ਆਪ ਕਿਉਂ ਨਹੀਂ ਰੱਖਦੇ ਤੁਸੀਂ? ਕਿਉਂ ਨਹੀਂ ਨਿਗਰਾਨੀ ਹੇਠ ਅਸੀਂ ਐਜੂਕੇਸ਼ਨ ਸਿੱਖਦੇ? ਅਸੀਂ ਡਾਂਗੇ ਖਾਂਦੇ ਰਹਾਂਗੇ, ਅਸੀਂ ਦੇਸ਼ ਦਾ ਢਿੱਡ ਭਰਿਆ, ਅਸੀਂ ਬਾਣ ਬਾਂਦੀ ਰਹਾਂਗੇ ਸਾਰੀ ਉਮਰ। ਉਹ ਟਾਈਮ ਤੇ ਜਿਹਦੇ ਤਿੰਨ ਰੁਪਏ ਹਜ਼ਾਰ ਇੱਟ ਅਸੀਂ ਸਾਡੇ ਦਰਵਾਜ਼ੇ 'ਚ ਲੱਗੀ, ਅੱਜ ਵੀ ਵਿਖਾ ਸਕਦਾ ਮੈਂ। ਇੱਟ ਦਾ ਰੇਟ ਕਿੱਥੇ ਚਲਿਆ ਗਿਆ, ਯੂਰੀਆ ਦਾ ਰੇਟ ਕਿੱਥੇ ਚਲਿਆ ਗਿਆ? ਸਾਡਾ ਦਾਦਾ ਸੈਕਟਰੀ ਸੀ ਜਿਹੜਾ ਕਿ ਤਿੰਨ ਰੁਪਏ ਦਾ ਥੈਲਾ ਇੱਕ ਸਾਨੂੰ ਧੱਕੇ ਨਾਲ ਦਿੱਤਾ ਸੀ, ਕਿਲੋ ਦਾ ਪੈਕ ਅਸੀਂ ਉਹ ਪਾਏ।
ਮੁੰਡਾ ਹੈ, ਪੂਰਾ ਹੋ ਚੁੱਕਿਆ, ਕੀ ਨਾਂ ਸੀ ਉਹ, ਕਿਹੜੇ ਪਿੰਡ ਦਾ ਸੀ?
ਨਾ ਉਹਨਾਂ ਦਾ ਵੀਰੇ ਆਪਾਂ ਨੂੰ ਪਤਾ ਨਹੀਂ, ਠੀਕ ਆ। ਤੇ ਮੈਂ ਉਹਦੇ ਸਿਰਫ ਜਮਾ ਨਾਲ ਖੜਾ ਸੀਗਾ ਜਦੋਂ ਉਹਦੇ ਗੋਲੀ ਵੱਜੀ ਹੈਗੀ। ਛੋਟੀ ਲੇਲ ਦਾ ਦੱਸ ਰਹੇ ਨੇ ਉਹ ਮੁੰਡਾ, ਉਹਦੇ ਸਿਰ ਦੇ ਵਿੱਚ ਗੋਲੀ ਵੱਜੀ ਹੈਗੀ, ਪੱਕੀ ਗੋਲੀ ਸੀਗੀ। ਮੰਨ ਲਿਆ ਆਪਾਂ ਬਾਰਾਂ ਬੋਰ ਕਹਿ ਲਈ, ਜਿਹੜੀ ਮਰਜ਼ੀ ਕਹਿ ਲਈ, ਜੇ ਆਪਾਂ ਕਹੀਏ ਵੀ ਹਾਂ ਛੋਟੀ ਦੀ ਉਹ ਗੋਲੀ ਨਹੀਂ ਸੀਗੀ, ਜਮਾ ਸਿਰ 'ਚ ਵੱਜੀ ਵੀਰੇ, ਚਰਬੀ ਕੱਢਤੀ ਉਹਦੀ। ਤੇ ਇੰਨਾ ਉਹਦੇ ਵਿੱਚ ਚ- ਚਾਹੇ ਤਿੰਨ ਇੰਚ ਦੀ ਐਂ ਪਾ ਲਓ ਕੋਈ ਚੀਜ਼, ਇੰਨੀ ਨਿਕਲ ਗਈ ਸੀਗੀ। ਮੈਂ ਜਮਾ ਕੋਲ ਸੀ, ਚੱਕਿਆ ਜਦੋਂ ਉਹਦੀ ਜੀਭ ਨਿਕਲ ਗਈ ਸੀ, ਬਸ ਇੱਥੇ ਟੋਲ ਪਲਾਜ਼ੇ ਕੋਲ ਜਾ ਕੇ ਉਹਦੇ ਸਾਂਸ ਪੂਰੇ ਹੋ ਗਏ। ਛੋਟੀ ਲੇਲ ਦਾ ਦੱਸਿਆ ਜਾ ਰਿਹਾ ਵੀਰੇ ਉਹ।